ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਮੈਨੂੰ ਬੋਲ ਲੈਣ ਦਿਓ ਪਹਿਲਾਂ। ਯਾਰ ਨਾ ਨਾ, ਮੈਂ ਫਿਰ ਚਲੇ ਜਾਂਦਾ, ਜੇ ਨਹੀਂ ਸੁਣਨਾ ਤਾਂ ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾ।
ਇਹ ਤੁਹਾਡਾ ਬਹੁਤ ਕਸੂਰ ਹੈ MLA ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ।
ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ, ਠੀਕ ਹੈ ਜੀ। ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ ਸੀ। ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਆ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਸਾਲ ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ 35 ਪਿੰਡ ਜਿਹੜੇ ਆ ਉਹ ਰੋਪੜ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ SDM madam ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੋ ਸਕਦਾ ਪਿੱਛੇ ਕੁਛ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ। ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇਹ ਪਿੰਡ ਕੋਈ ਇਹ ਨਹੀਂ ਪ੍ਰਾਈਜ਼ ਨਹੀਂ ਹੈ, ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ 35 ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਬੈਠੋ, ਹਲੇ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਦ ਨਾ ਨਾ ਮੈਂ ਫਿਰ ਚਲੇ ਜਾਂਦਾ, ਜੇ ਨਹੀਂ ਸੁਣਨਾ ਤਾਂ ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ ਹੱਦ? ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ ਬਹਿ ਜਾ ਥੱਲੇ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ
ਤੁਸੀਂ ਸੁਣੋ ਤਾਂ ਸਹੀ ਫਿਰ, ਤੁਸੀਂ ਮਗਜ ਮਾਰਦੇ
ਲਿਆਓ ਸਰ।
ਬਿਠਾਓ ਇਹਨਾਂ ਨੂੰ,
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ ਸਾਡਾ ਸੁਨੇਹਾ punjab sarkar ਕੋਲ ਪਹੁੰਚ ਗਿਆ ਸੀ। ਵੀਰ ਜੀ ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ, ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
ਇਹਨਾਂ ਨੂੰ ਬਿਠਾਓ ਯਾਰ।
ਸਾਡਾ ਧਰਨਾ
ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ। ਜੇ ਬੈਠ ਵੀ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ। ਧੰਨਵਾਦ। ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ, ਠੀਕ ਹੈ ਜੀ।
ਬਹੁਤ ਵਧੀਆ ਗੱਲ ਹੈ ਜੀ, ਗੱਲ ਮੁੱਕ ਗਈ।
ਜਿਹੜੀ ਮੈਂ 10ਵੀਂ ਵਾਲੀ ਕਹੀ ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ ਮਕਸਦ ਨਹੀਂ।
ਨਹੀਂ ਟਾਈਮ
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ MLA ਸਾਹਿਬ।
ਹਾਂ ਹਾਂ,
3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ,
ਜਦੋਂ ਗੱਲ ਨੂੰ ਨਾ
ਉਹ
ਦੂਜੇ ਤੁਸੀਂ ਕਹਿਣਾ ਇੱਕ ਮਿੰਟ MLA ਸਾਹਿਬ,
ਜੱਸੜ ਫਿਰ ਨਹੀਂ, ਗਲਤ ਗੱਲ
ਮੈਂ
ਇੱਕ ਮਿੰਟ ਬਾਈ, MLA ਤੁਸੀਂ
ਜੱਸੜ ਨਹੀਂ, ਜੱਸੜ ਗਲਤ ਕੀ ਆ ਫਿਰ ਜੱਸੜ
ਯਾਰ
ਤੁਸੀਂ MLA ਸਾਹਿਬ, ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ
ਯਾਰ ਪਤਾ ਨਹੀਂ
ਮੈਂ ਮਾਫੀ ਮੰਗ ਲਈ ਉਹਦੀ।
ਨਹੀਂ।
ਜੱਸੜ।
ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ ਆਇਆ, ਮੈਂ ਕੁਆਲੀਫਾਈਡ ਆਇਆ, ਮੈਂ MS, I am ophthalmologist.
ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ,
ਕੋਈ ਗੱਲ ਨਹੀਂ।
ਐਵੇਂ ਹੀ ਦੱਸ।
ਬਸ ਬਸ ਬਸ,
ਓਏ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਉਹ ਬਹਿ ਜਾ।
ਉਹ ਤੂੰ ਬਹਿ ਜਾ ਬਈ, ਫਿਰ ਠੀਕ ਹੈ। ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫਿਰ ਉੱਠ ਉੱਠ ਕੇ ਦੱਸੋ।
ਮਸਲਾ ਹੱਲ ਕਰ
ਕਮਾਲ ਹੈ ਯਾਰ।
Announce to declare Anandpur Sahib as a district. ਤੁਸੀਂ ਕਹਿ ਰਹੇ ਹੋ ਵੀ ਨਹੀਂ ਨਹੀਂ,
ਡਿਸਟ੍ਰਿਕਟ ਨੇ ਤਾਂ ਗੱਲ
ਉਹ ਮੈਂ 35 ਪਿੰਡਾਂ ਦੀ ਗੱਲ ਕਰ ਰਿਹਾ।
35 ਪਿੰਡਾਂ ਦੀ ਗੱਲ, ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ। ਆਪਾਂ 35 ਪਿੰਡਾਂ ਦੀ ਗੱਲ ਕਰਦੇ
ਪੈਰਾਮੀਟਰਸ ਹੁੰਦੇ ਆ ਵੀ ਡਿਸਟ੍ਰਿਕਟ ਦੇ ਅੰਦਰ ਇੰਨੇ ਪਿੰਡ ਫਾਲ ਕਰਨਗੇ, ਜੇ ਉਹ ਫਾਲ ਨਹੀਂ ਕਰਨਗੇ ਤਾਂ ਚਲੋ ਠੀਕ ਹੈ, ਰਿਟਰਨ ਚ ਦੇ।
ਮੈਂ ਜ਼ਿੰਮੇਵਾਰੀ ਲੈ ਮੈਂ ਜਦ ਜ਼ਿੰਮੇਵਾਰੀ ਲੈ ਰਿਹਾ।
ਦੇਖੋ, MLA ਸਾਹਿਬ ਰਿਟਰਨ ਚ ਦੇ ਰਹੇ ਨੇ ਆਪਾਂ ਨੂੰ।
ਸਾਨੂੰ 35 ਪਿੰਡਾਂ ਦਾ, ਜੇ ਜ਼ਿਲ੍ਹਾ ਬਣਦਾ, ਜ਼ਿਲ੍ਹੇ ਦਾ ਕੋਈ ਇਤਰਾਜ਼ ਨਹੀਂ।
ਜ਼ਿਲ੍ਹੇ ਤਾਂ ਬਣਦੇ ਹੀ ਆਏ।
ਤੁਸੀਂ MLA ਸਾਹਿਬ, ਤੁਸੀਂ ਜਿੰਨੇ ਮਰਜ਼ੀ ਜ਼ਿਲ੍ਹੇ ਬਣਾਓ, ਸਾਨੂੰ ਸਾਡੇ 35 ਪਿੰਡਾਂ ਦਾ
ਹਾਂ, ਆਹ ਗੱਲ ਕਰੋ ਨਾ।
ਸਾਨੂੰ ਕਿਸੇ ਦਾ ਹੋਰ ਤਾਲੁਕਾਤ ਨਹੀਂ ਹੈ।
ਲਿਆਓ ਲਿਆਓ ਦੋ।
35 ਪਿੰਡ ਕਿਤੇ ਨਹੀਂ ਜਾਣਗੇ।
MLA ਸਾਹਿਬ ਕਹਿ ਰਹੇ, ਕਹਿੰਦੇ ਮੈਂ ਰਿਟਰਨ ਚ ਦੇਣ ਨੂੰ ਤਿਆਰ ਆ, ਆਪਾਂ ਲੈ ਦੇ ਹਾਂ।
ਦੇਖੋ, ਅਸੀਂ ਨਾਲ ਬੈਠੇ ਆ, ਜ਼ਿਲ੍ਹੇ ਉਹ
ਜੱਸੜ
MLA ਸਾਹਿਬ, ਜ਼ਿਲ੍ਹੇ ਉਹ ਚੀਜ਼ ਵਾਸਤੇ ਬਣਦੇ ਹੁੰਦੇ ਲੋਕਾਂ ਦੀ ਸਹੂਲਤ ਵਾਸਤੇ।
ਹਾਂਜੀ ਹਾਂ, ਬਸ।
ਸਾਨੂੰ 50 ਕਿਲੋਮੀਟਰ ਅੱਗੇ ਨਾ ਜਾਓ।
35 ਪਿੰਡਾਂ ਦਾ
ਪਹਿਲੇ ਸਰਕਾਰਾਂ ਬਣਾਉਂਦੀਆਂ ਤੀਆਂ, ਪਹਿਲੇ ਹੀ ਬਣਾਉਂਦੀਆਂ
ਨਹੀਂ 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 ਨਹੀਂ, ਬਿਲਕੁਲ।
ਉਹ ਬਹਿ ਜਾ ਜੱਸੜ।
ਦੇਖੋ, ਉਹ ਆਏ ਨੇ, ਉਹ ਕਹਿੰਦੇ
ਤਾਂ ਸਾਡੇ 35 ਪਿੰਡਾਂ 'ਚ ਹੀ ਨਹੀਂ ਜਾਣਗੇ।
ਉਹ ਪ੍ਰਧਾਨ
ਇਸ ਬੰਦਿਆਂ ਦਾ ਕੋਈ ਆ ਪਿੰਡਾਂ 'ਚ ਪਿੰਡ ਨਹੀਂ ਆਉਂਦਾ, 35 ਆਵਾਂ ਕਿਸੇ ਦਾ ਵੀ ਨਹੀਂ ਆਉਂਦਾ ਹੈਗਾ ਜਿਹੜੇ ਰੌਲਾ ਪਾਉਂਦੇ ਆ।
ਹਾਂ,
ਇਹ ਕਹੋ
ਹਾਂ।
ਬਸ ਗੱਲ ਨਾ ਕਰਨੀ।
ਖਤਮ ਹੈ ਫਿਰ, ਲਿਖਤੀ ਲੈ ਲਓ।
ਉਹ ਰਿਟਰਨ ਚ ਦੇਣ ਨੂੰ ਤਿਆਰ ਆਪਾਂ ਨੂੰ।
ਹਾਂ, ਉਹ ਵੀ ਤਿਆਰ ਹੈ।
ਆ ਸਾਰੇ ਸਾਹਮਣੇ ਸਾਈਨ ਕਰਾਵਾਂਗੇ ਆਪਾਂ
ਵੀ 35 ਪਿੰਡ, ਜਿਹੜੇ 35 ਪਿੰਡ ਹੈ। ਹਾਂ, 35 ਪਿੰਡਾਂ ਦਾ,
ਹਾਂ, ਲੈ ਲਓ, ਕੋਈ ਨਹੀਂ ਹੈ।
ਸਾਰਿਆਂ ਦੇ ਸਾਹਮਣੇ, ਸਾਰੇ ਸਹਿਮਤੀ ਨਾਲ।
35 ਪਿੰਡਾਂ ਦਾ।
ਸਿਰਫ 35 ਪਿੰਡਾਂ ਦੇ ਆਪਾਂ ਕਰਨਾ।
ਸਾਰੀ ਗੱਲਾਂ ਦਾ ਇੱਕ ਜਵਾਬ MLA ਸਾਹਿਬ ਆਪਣੀ ਗੱਲ ਨੂੰ ਸਮਾਪਤ ਕਰਨਗੇ, ਆਹੀ ਗੱਲ ਕਹਿ।
ਕਿਸੇ ਨੇ ਹੋਰ ਕੋਈ ਹੋਰ ਬਈ ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ।